ਅਮਰੀਕਾ ਵੱਲੋਂ 104 ਭਾਰਤੀਆਂ ਨੂੰ ਹੱਥਾਂ 'ਚ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਅੰਮ੍ਰਿਤਸਰ ਏਅਰਪੋਰਟ ਤੇ ਭੇਜਿਆ ਗਿਆ, ਉਹਨੂੰ ਲੈ ਕੇ, ਉਹਨੂੰ ਦੇਖ ਕੇ ਮੇਰੇ ਮਨ ਦੇ ਵਿੱਚ ਬੜੇ ਸਾਰੇ ਸਵਾਲ ਨੇ। ਬੜਾ ਦੁੱਖ ਲੱਗਿਆ, ਜਿਹੜੇ ਸਾਡੇ ਦੇਸ਼ ਦੇ ਨੌਜਵਾਨ ਧੀਆਂ ਪੁੱਤ ਰੁਜ਼ਗਾਰ ਦੀ ਭਾਲ ਵਿੱਚ, ਚੰਗੇ ਫਿਊਚਰ ਦੀ ਭਾਲ ਦੇ ਵਿੱਚ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਦੇ ਲਈ ਅਮਰੀਕਾ ਗਏ ਸੀ, ਉਹਨਾਂ ਨੂੰ ਹੱਥਾਂ 'ਚ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਜਿਹੜਾ ਇੱਥੇ ਭੇਜਿਆ ਗਿਆ, ਉਹ ਦੇਖ ਕੇ ਬੜਾ ਮਨ ਦੁਖਿਆ, ਬੜਾ ਮਨ ਨੂੰ ਦੁੱਖ ਲੱਗਿਆ। ਦੂਸਰੇ ਪਾਸੇ ਸਾਡੇ ਦੇਸ਼ ਦੀ ਜਿਹੜੀ ਸਰਕਾਰ ਆ, ਜਿਹੜੇ ਸੈਂਟਰ ਦੇ ਵਜ਼ੀਰ ਨੇ, ਵਿਦੇਸ਼ ਮੰਤਰੀ ਸਾਹਿਬ ਬੜਾ ਹੱਸਦੇ ਹੋਏ ਕਹਿ ਰਹੇ ਨੇ ਕਿ ਅਸੀਂ ਜੀ ਐਕਸੈਪਟ ਕਰਦੇ ਹਾਂ, ਜੋ ਅਮਰੀਕਾ ਨੇ ਕੀਤਾ ਸਾਨੂੰ ਮਨਜ਼ੂਰ ਆ। ਇਹ ਬਹੁਤ ਹੀ ਨਿੰਦਣਯੋਗ ਆ। ਇੱਕ ਨਰਿੰਦਰ ਮੋਦੀ ਜੀ ਆਪਣੇ ਆਪ ਨੂੰ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੇ ਨੇ। ਉਹਨਾਂ ਨੂੰ ਚਾਹੀਦਾ ਸੀਗਾ ਕਿ ਇਸ ਮਸਲੇ ਨੂੰ, ਜੇ ਉਹਨਾਂ ਦੀ ਟਰੰਪ ਨਾਲ ਇੰਨੀ ਬਣਦੀ ਹੈ ਤੇ ਇਸ ਮਸਲੇ ਨੂੰ ਉੱਥੇ ਹੀ ਬਿਠਾ ਕੇ, ਉੱਥੇ ਭਾਰਤੀਆਂ ਨੂੰ ਰੱਖ ਕੇ ਇਸ ਮਸਲੇ ਨੂੰ ਸੋਲਵ ਕਰਾਉਂਦੇ, ਕਿਉਂਕਿ ਇਹ ਕਿਹੜਾ ਕੋਈ ਹਾਰਡਕੋਰ ਕ੍ਰਿਮੀਨਲ ਆ? ਜੇ ਕੋਈ ਦੋਸ਼ੀ ਹੈਗਾ, ਕ੍ਰਿਮੀਨਲ ਹੈਗਾ, ਉਹਨਾਂ ਜੋ ਮਰਜ਼ੀ ਕਰੋ। ਇਹ ਬੱਚੇ, ਇਹ ਨੌਜਵਾਨ ਤਾਂ ਆਪਣੇ ਪਰਿਵਾਰਾਂ ਦੇ ਪੇਟ ਪਾਲਣ ਦੇ ਲਈ ਉੱਥੇ ਗਏ ਸੀਗੇ। ਸੋ ਇਸ ਕਰਕੇ, ਔਰ ਦੂਸਰਾ ਧੱਕਾ ਜਿਹੜਾ ਪੰਜਾਬ ਨਾਲ ਕੀਤਾ ਗਿਆ, ਔਰ ਤੁਸੀਂ ਦੇਖੋ ਕਿ ਜਦੋਂ ਤਾਂ ਪੰਜਾਬ ਨੂੰ ਇੰਟਰਨੈਸ਼ਨਲ ਉਡਾਣਾਂ ਦੀ ਲੋੜ ਆ, ਫਿਰ ਤਾਂ ਪੰਜਾਬ ਦੇ ਏਅਰਪੋਰਟਾਂ ਨੂੰ ਵਿਦੇਸ਼ ਮੰਤਰਾਲਾ ਜਿਹੜਾ ਉਹ ਪ੍ਰਵਾਨਗੀ ਨਹੀਂ ਦਿੰਦਾ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਮਿੰਟ ਮਿੰਟ ਬਾਅਦ ਅਲੱਗ-ਅਲੱਗ ਕੰਟਰੀਆਂ ਨੂੰ ਉਡਾਣਾਂ ਜਾਂਦੀਆਂ ਜਾਂ ਫਲਾਈਟਸ ਜਾਂਦੀਆਂ ਨੇ, ਸਾਡੇ ਪੰਜਾਬ ਦੇ ਜਾਂ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਤਾਂ ਇੰਨੀਆਂ ਫਲਾਈਟਸ ਨਹੀਂ ਹੈਗੀਆਂ ਜਿਹੜੀਆਂ ਇੱਕ ਦੋ ਕੰਟਰੀਆਂ ਨੂੰ ਜਾਂਦੀਆਂ। ਪਰ ਪੰਜਾਬ ਦੇ ਮੱਥੇ ਸਿਰ ਕਾਲਖ ਪੋਚਣ ਕਰਕੇ ਇਹਨਾਂ ਨੇ ਅਮਰੀਕਾ ਤੋਂ ਉਹਨੂੰ ਪ੍ਰਵਾਨਗੀ ਦਿੱਤੀ ਕਿ ਅਮਰੀਕਾ ਤੋਂ ਉਹ ਹਵਾਈ ਜਹਾਜ਼ ਸਿੱਧਾ ਪੰਜਾਬ 'ਚ ਅੰਮ੍ਰਿਤਸਰ ਸਾਹਿਬ ਉਤਾਰਿਆ ਜਾਵੇ, ਤਾਂ ਕਿ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਜਾਵੇ ਕਿ ਪੰਜਾਬੀ ਜਿਹੜੇ ਆ ਉਹ ਇਲੀਗਲ ਵੇ ਦੇ ਨਾਲ ਬਾਕੀ ਕੰਟਰੀਆਂ ਦੇ ਵਿੱਚ ਆ ਰਹੇ ਆ। ਸੋ ਇਹ ਮੈਂ ਇਹਨਾਂ ਨੂੰ ਬਹੁਤ ਹੀ ਸ਼ਰਮਨਾਕ ਤੇ ਬਹੁਤ ਹੀ ਘਟੀਆ ਇਸ ਗੱਲ ਦੀ ਮੈਂ ਨਿਖੇਧੀ ਕਰਦਾ, ਨਿੰਦਾ ਕਰਦਾ ਕਿ ਵਿਦੇਸ਼ ਮੰਤਰਾਲੇ ਨੇ ਜਾਣਬੁੱਝ ਕੇ ਪੰਜਾਬ ਨੂੰ ਬਦਨਾਮ ਕਰਨ ਦੇ ਲਈ ਜਿਹੜਾ ਉਹ ਅੰਮ੍ਰਿਤਸਰ ਇਹ ਅਮਰੀਕਾ ਦਾ ਜਿਹੜਾ ਪਲੇਨ ਭੇਜਿਆ ਆ, ਉਹਨੂੰ ਦਿੱਲੀ ਵੀ ਲਾਹ ਸਕਦੇ ਸੀ, ਉਹਨੂੰ ਬੰਬੇ ਵੀ ਲਾਹ ਸਕਦੇ ਸੀ, ਉਹਨੂੰ ਗੁਜਰਾਤ 'ਚ ਵੀ ਲਾਹ ਸਕਦੇ ਸੀਗੇ, ਕਿਉਂਕਿ ਜਿਹੜੇ ਡਿਪੋਰਟ ਹੋ ਕੇ ਆਏ ਲੋਕ ਨੇ, ਉਹਦੇ ਵਿੱਚ ਸਭ ਤੋਂ ਵੱਧ ਗੁਜਰਾਤੀ ਨੇ, ਉਹਦੇ ਵਿੱਚ ਸਭ ਤੋਂ ਵੱਧ ਹਰਿਆਣੇ ਦੇ ਲੋਕ ਨੇ। ਪਰ ਪੰਜਾਬ ਨੂੰ ਬਦਨਾਮ ਕਰਨ ਲਈ ਜਿਹੜਾ ਇੱਥੇ ਪਲੇਨ ਉਤਾਰਿਆ ਗਿਆ। ਉਸ ਤੋਂ ਬਾਅਦ ਪਲੇਨ ਉਤਰਨ ਤੋਂ ਬਾਅਦ ਜਿੱਥੇ ਹਰਿਆਣੇ ਦੇ ਵਿੱਚ ਭਾਜਪਾ ਦੀ ਸਰਕਾਰ ਆ, ਹਰਿਆਣੇ ਦੇ ਜਿਹੜੇ ਡਿਪੋਰਟ ਹੋ ਕੇ ਆਏ ਸਾਡੇ ਧੀਆਂ ਪੁੱਤ ਨੇ, ਹਰਿਆਣੇ ਦੀ ਸਰਕਾਰ ਉਹਨਾਂ ਨੂੰ ਕੈਦੀਆਂ ਵਾਲੀ ਗੱਡੀ 'ਚ ਲੈ ਕੇ ਗਏ। ਸੋ ਇਹ ਉਹਦੇ ਤੋਂ ਵੀ ਨਿੰਦਣਯੋਗ ਆ।
ਬਗਾਨੀ ਕੰਟਰੀ ਨੇ, ਬਗਾਨੇ ਮੁਲਕ ਨੇ ਤਾਂ ਜਿਹੜਾ ਸਾਡੇ ਲੋਕਾਂ ਨੂੰ ਜਲੀਲ ਕਰਨ ਲਈ ਉਹਨਾਂ ਨੂੰ ਹੱਥਾਂ 'ਚ ਹੱਥਕੜੀਆਂ ਲਾ ਕੇ, ਪੈਰਾਂ 'ਚ ਬੇੜੀਆਂ ਪਾ ਕੇ ਭੇਜਿਆ ਹੀ ਭੇਜਿਆ। ਆ ਸਾਡੇ ਆਪਣਿਆਂ ਨੇ, ਆ ਸਾਡੇ ਹਰਿਆਣੇ ਵਾਲਿਆਂ ਨੇ ਹਰਿਆਣੇ ਦੇ ਸਾਡੇ ਭੈਣਾਂ ਭਰਾਵਾਂ ਨੂੰ ਉਹ ਕੈਦੀਆਂ ਵਾਲੀ ਗੱਡੀ 'ਚ ਤੁੰਨ ਕੇ ਬੰਦ ਕਰਕੇ ਲੈ ਕੇ ਗਏ ਆ। ਇਹ ਬਹੁਤ ਹੀ ਨਿੰਦਣਯੋਗ ਆ। ਵਿਦੇਸ਼ ਮੰਤਰਾਲੇ ਨੂੰ ਉੱਥੇ ਗੱਲ ਕਰਨੀ ਚਾਹੀਦੀ ਹੈ। ਇਹ ਤਾਂ ਪਹਿਲਾ ਜਹਾਜ਼ ਆਇਆ, ਇਹ ਨਾ ਹੋਵੇ ਕਿ ਜਿਹੜੇ ਬਾਕੀ ਸਾਡੇ ਦੇਸ਼ ਦੇ ਉੱਥੇ ਲੋਕ ਬੈਠੇ ਨੇ, ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਟਰੰਪ ਧੱਕਾ ਕਰੇ ਜਾਂ ਅਮਰੀਕਾ ਦੀ ਸਰਕਾਰ ਧੱਕਾ।